ਤੇ ਮੇਰਾ ਵੀ ਕਲਪਨਾ ਹੈ ਕਿ ਸਿੱਖ ਨਿਹੜਿਆਂ ਨਾਲ ਸਭ ਰੂਪ ਚਾਹੇ ਆਪਣੇ ਸਬਿਆਚਾਰ ਨਾਲ ਹੋਈ ਵੀ ਸਿੱਖਾਂ ਦੇ ਸਬਿਆਚਾਰ ਨਾਲ ਜੁੜੀ ਡੋਗੇ ਉਹਨੂੰ ਕਿਸੇ ਨਾ ਕਿਸੇ ਰੂਪ ਵਿੱਚ ਬਣਾਇਆ ਜਾਵੇ ਕਿ ਜੋ ਕਿ ਜਨਤੀ ਮਨਾਨੇ ਸੰਗਠਨ ਚਾਹੀਏ ਜੀ ਵਿਸ਼ੇ ਰਾਸਵਾਸ ਆਸਾ ਸਤਨਾ ਵਿਚਾਰ ਸਾਜੇ ਬਾਕੀ ਨੇ ਜ਼ਿਕਰ ਕੀਤਾ ਨਾ ਪੈਰੀ ਪਵਣਾ ਯਗ ਵਰਤਾਇਆ ਜਦੋਂ ਖਾਲਸਾ ਸਜਾਇਆ ਤਾਂ ਉਹ ਗੋਬਿੰਦ ਸਿੰਘ ਜੀ ਨੇ ਮਰਯਾਦਾ ਨੂੰ ਨਵੇਂ ਸਿਰਿਓਂ ਸਥਾਪਿਤ ਕੀਤਾ ਉਦੋਂ ਸਾਨੂੰ ਇਹ ਹੁਕਮ ਦੇ ਦਿੱਤਾ ਕਿ ਆਕੇ ਆਪ ਸਿੰਘ ਜੇ ਪਾਵਾ ਵਾਹਿਗੁਰੂ ਜੀ ਕੀ ਫਤਿਹ ਬੁਲਾਓ। ਤੋਂ ਹੁਣ ਜਿਹੜੀ ਪਰਜਾ ਦਾ ਉਹ ਫਤਿਹ ਦੀ ਪਰਜਾ। ਸੋ ਆਓ ਸਾਰੇ ਬੜੇ ਪ੍ਰੇਮ ਨਾਲ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੇ ਜਿੰਨੇ ਵੀ ਮਹਾਂਪੁਰਖ ਰੱਬ ਦੇ ਘਰੋਂ ਆਏ ਨੇ ਜਿੰਨੇ ਵੀ ਪੈਗੰਬਰ ਧਰਮ ਦੇ ਵਿਚ ਢੰਡਾਂਗੇ ਤਾਂ ਉਹ ਅਸੀਂ ਆਪਣੇ ਧਰਮ ਦੇ ਵਿੱਚ ਪਰਪੱਕ ਨਹੀਂ ਹੋਵਾਂਗੇ ਅਸੀਂ ਆਪਣੇ ਧਰਮ ਦੀ ਬਲਜਾਦਾ ਦੀ ਉਲੰਘਣਾ ਕਰਦੇ ਹੋ ਸਿੱਖ ਕਦੇ ਵੀ ਕਿਸੇ ਮਹਾਂਪੁਰਖ ਦੀ ਨਿੰਦਾ ਨਹੀਂ ਕਰ ਸਕਦਾ ਨਾ ਹਜਰ ਬੰਦੂਸਾ ਦੀ ਨਾ ঈਸਾ ਦੀ ਨਾ ਰਾਮ ਜੀ ਦੀ ਨਾ ਫਰੀਦ ਜੀ ਦੀ ਸਿੱਖੀ ਦੇ ਵਿੱਚ ਜਿੰਨੇ ਵੀ ਅੱਠ ਅੱਠ ਧਰਮਾਂ ਦੇ ਸੰਸਥਾਪਕ ਹੋਏ ਨੇ ਉਹਨਾਂ ਸਾਰਿਆਂ ਨੂੰ ਮਹਾਂਪੁਰਖ ਵਜੋਂ ਮੰਨਦਾ ਹੈ ਕਿਨੇ ਕਿਸੇ ਵੀ ਦੂਜੇ ਨੂੰ ਬੇਗਾਨਾ ਕਰਕੇ ਉਹਨੂੰ ਫਰੌਰ ਜਾਂ ਉਹਨੂੰ ਝੂਠਾ ਕਰਾar ਨਹੀਂ ਦਿੱਤਾ ਅੱਜ ਤੱਕ ਇਹਦਾ ਸੈਸ਼ਨ ਕਰਾਇਆ ਗਿਆ ਵਾਈਕੁਜੀ ਦਾ ਖਾਲਸਾ ਵਾਈਕੁਜੀ ਖਤੇ ਡਾਕਟਰ ਕੁਲਵਿੰਦਰ ਸਿੰਘ ਪ੍ਰਿੰਸੀਪਲ ਪ੍ਰੈਸਟਾ ਦੀ ਗੁਰਗੋਬੀ ਸਿੰਘ ਖਾਲਸਾ ਕਾਲਜ ਦੇ ਅੰਮ੍ਰਿਤਸਰ ਸਾਹਿਬ ਜਿਸ ਤਰ੍ਹਾਂ ਕਿ ਆਪ ਸਭ ਜਾਣਦੇ ਹੋ ਕਿ ਪ੍ਰੈਸਟਾ ਦੀ ਗੁਰਗੋਬੀ ਸਿੰਘ ਖਾਲਸਾ ਕਾਲਜ ਸਿੱਖਾਂ ਦੀ ਫਿਰਮੋਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਨਹੀਂ ਚੱਲ ਰਿਹਾ ਸੰਸਥਾ ਦੇ ਮੁਖੀ ਹੋਣ ਦੇ ਨਾਤੇ ਮੈਂ ਆਪਣਾ ਫਰਜ਼ ਸਮਝਦਾ ਹਾਂ ਕਿ ਜਿਹੜੇ ਵੀ ਵਿਦਿਆਰਥੀ ਸਾਡੇ ਕੋਲ ਦਾਖਲਾ ਲੈਂਦੇ ਨੇ ਉਹਨਾਂ ਨੂੰ ਪ੍ਰੇਖ ਰਮਾ ਜੋੜਨ ਲਈ ਸਮੇਂ ਸਮੇਤੇ ਵਿਸ਼ੇਸ਼ ਲੈਕਚਰ ਜਾਂ ਸੈਮੀਨਾਰ ਦੇ ਰੂਪ ਵਿੱਚ ਚੱਹੇ ਪ੍ਰੋਗਰਾਮ ਕਰਵਾਨੇ ਆ ਅੱਜ ਦਾ ਵੀ ਵਿਸ਼ੇਸ਼ ਸੈਮੀਨਾਰ ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੰਤਨ ਦੇ ਸਹਿਯੋਗ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਦਿਵਸ 24 ਅਗਸਤ ਦਿਨ ਐਤਵਾਰ ਨੂੰ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਅੱਜ ਦਾ ਇਹ ਸੈਮੀਨਾਰ ਇਸ ਵਿਸ਼ੇ ਤੇ ਹੈ ਕਿ ਧੁਰ ਕੀ ਬਾਣੀ ਆਈ ਜਿੰ ਤਗੜੀ ਚਿੰਤਾ ਮਿਟਾਈ ਇਸ ਵਿਸ਼ੇ ਤੇ ਆਪਣੇ ਵਿਚਾਰ ਸਾਂਝੇ ਕਰਨ ਲਈ ਗਿਆਨੀ ਗੁਰਪ੍ਰੀਤ ਸਿੰਘ ਜੀ ਕਥਾਵਾਚਕ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਉਹ ਸਾਡੇ ਵਿੱਚ ਪਹੁੰਚੇ ਨੇ ਤੇ ਵਿਦਿਆਰਥੀਆਂ ਨੂੰ ਇਸ ਵਿਸ਼ੇ ਨਾਲ ਸੰਬੰਧ ਆਪਣੇ ਵਿਚਾਰਾਂ ਜੇ ਕਰਨਗੇ ਤੇ ਮੇਰੀ ਇੱਛਾ ਵੀ ਹੈ ਤੇ ਕੋਸ਼ਿਸ਼ ਵੀ ਹੈ ਕਿ ਉਹਨਾਂ ਦੇ ਵਿਚਾਰ ਸੁਣ ਕੇ ਵਿਦਿਆਰਥੀ ਜਿਹੜੇ ਆ ਆਪਣੇ ਇਤਿਹਾਸ ਨਾਲ ਵੀ ਜੁੜਦੇ ਹਨ ਤੇ ਸਿੱਖੀ ਨਾਲ ਵੀ ਜੁੜਦੇ ਹਨ ਤੇ ਇਸੇ ਨਾਲ ਹੀ ਜੋ ਕਿ 24 ਤਰੀਕ ਨੂੰ ਦਿਨ ਐਤਵਾਰ ਨੂੰ ਨਗਰ ਕੀਰਤਨ ਕਾਲਿਆ ਜਾ ਰਿਹਾ ਵਾ ਤ੍ਰਿਗੁਰਾਮ ਸਰ ਗੁਰਦਾਰਾ ਸਾਹਿਬ ਤੋਂ ਸ੍ਰੀ ਹਰਮੰਦਰ ਸਾਹਿਬ ਤੱਕ ਹੁਸਨਗਰ ਕੀਤਾ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਗਰ ਕੀਰਤਨ ਦਾ ਟ੍ਰੈਸਟ ਆ ਦੇ ਕੋਰਪੋਰੇਟ ਖਾਤਾ ਕਾਲਜ ਦੇ ਸਟਾਫ ਅਤੇ ਵਿਦਿਆਰਥੀਆਂ ਵੱਲੋਂ ਨਿਗਾਹ ਸਵਾਗਤ ਕੀਤਾ ਜਾਏਗਾ। ਇਸ ਮੂਹ ਸੰਗਤ ਨੂੰ ਨਿਮਰਤਾ ਸਹਿਤ ਪੇਂਟਿਆ ਇਸ ਨਗਰ ਨਗਰ ਕੀਰਤਨ ਵਿੱਚ ਸ਼ਾਮਲ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਤਾਫਰ ਕਰੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ।